ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰ ਰਿਹਾ ਸੀਗਾ, ਸਾਂਝੀ ਕਰਦਾ। ਦੁਨੀਆ ਦਾ ਸਭ ਤੋਂ ਵੱਡਾ ਦੁੱਖ ਹੈ ਇਹ, ਸਭ ਤੋਂ ਵੱਡਾ ਭਾਰ ਆ ਜਿਹੜਾ ਔਰਤ ਨੂੰ ਭੁਗਤਣਾ ਪੈਂਦਾ। ਉਹਦੀ ਜ਼ਿੰਦਗੀ 'ਚ ਉਹਦਾ ਹਮਸਫਰ ਤੁਰ ਜਾਵੇ, ਉਹਦਾ ਜੀਵਨ ਸਾਥੀ ਤੁਰ ਜਾਵੇ, ਉਹਦੇ ਲਈ ਐਦੂੰ ਵੱਡੀ ਕੋਈ ਵੀ ਨਰਕ ਦੀ ਗੱਲ ਹੋ ਨਹੀਂ ਸਕਦੀ। ਬਾਕੀ ਮੈਂ ਰੱਬ ਨੂੰ ਕਹਿਣਾ ਵੀ ਹਾਏ ਰੱਬਾ, ਤੂੰ ਐਵੇਂ ਨਾ ਕਰਿਆ ਕਰ। ਮਾਪੇ ਤਾਂ ਮਸਾਂ ਆਪਣੀਆਂ ਧੀਆਂ ਦਾ ਬੋਝ ਲਾਹੁੰਦੇ ਨੇ ਆਪਣੇ ਸਿਰ ਤੋਂ, ਹੈ ਨਾ। ਬੋਝ ਲਾ ਲਓ ਜਾਂ ਕਬੀਲਦਾਰੀ ਲਾ ਲਓ ਜਾਂ ਜ਼ਿੰਮੇਵਾਰੀ ਲਾ ਲਓ, ਕਿ ਕੋਈ ਇੱਕ ਵਾਰ ਇਹ ਮਸਾਂ ਕਰਦਾ, ਹੈ ਨਾ। ਜਦੋਂ ਉਹਨਾਂ ਮਾਪਿਆਂ ਨੂੰ ਦੁਬਾਰਾ ਆਪਣੀ ਧੀ ਦਾ ਕਿਤੇ ਹੋਰ ਕਰਨਾ ਪੈਂਦਾ, ਕੋਈ ਅਣਸੁਖਾਵੀਂ ਘਟਨਾ ਹੋ ਜਾਂਦੀ ਹੈ ਨਾ, ਤਾਂ ਫਿਰ ਉਹਨਾਂ ਤੋਂ ਪੁੱਛੇ ਹੀ ਜਾਣੀਦਾ ਵੀ ਉਹ ਜਿਉਂਦੇ ਮਰ ਜਾਂਦੇ ਨੇ ਬਾਈ, ਜਿਉਂਦੇ ਮਰ ਜਾਂਦੇ ਨੇ ਉਹ। ਨਵੀਂ ਉਮਰ ਦਾ ਮੁੰਡਾ, ਨਵੀਂ ਦਾ ਲਾ ਲਓ ਜਾਂ ਥੋੜ੍ਹਾ ਜਿਹਾ ਮੰਨ ਲਾ ਕਿ ਵੱਧ ਉਮਰ ਦਾ ਵੀ ਲਾ ਲਈਏ, ਇਨਸਾਨ ਤਾਂ ਇਨਸਾਨ ਆ। ਉਹ ਤੁਰ ਜਾਂਦਾ ਨਾ, ਤਾਂ ਮੰਨ ਲਾ ਕਿ ਘਾਟਾ ਤਾਂ ਬਹੁਤ ਵੱਡਾ ਹੁੰਦਾ, ਵਿਛੋੜਾ ਬਹੁਤ ਵੱਡੀ ਚੀਜ਼ ਆ, ਪਰਿਵਾਰ ਨੂੰ ਵੀ ਪੈਂਦਾ ਹੀ ਆ ਅਤੇ ਉਹਦੇ ਚਾਹਣੇ ਵਾਲੇ ਸਕੇ ਸੰਬੰਧੀਆਂ ਨੂੰ ਸਭ ਨੂੰ ਇਹ ਹੁੰਦਾ ਹੈ ਨਾ ਵੀ ਰੱਬਾ ਇਹ ਕੀ ਕਰਤਾ ਤੂੰ। ਬਹੁਤ ਵੱਡੀ ਗੱਲ ਹੋ ਜਾਂਦੀ ਆ ਕਿ ਕਿਸੇ ਇਨਸਾਨ ਦਾ ਭਰ ਜਵਾਨੀ 'ਚ ਤੁਰ ਜਾਣਾ ਛੋਟੀ ਗੱਲ ਤਾਂ ਨਹੀਂ ਹੁੰਦੀ, ਪਰ ਦੁੱਖ ਆ। ਚਲੋ ਉਹਨੂੰ ਮੰਨ ਲਾ ਕਿ ਸਭ ਨੂੰ ਆਪੋ ਆਪਣੇ ਹਿਸਾਬ ਨਾਲ, ਕਿਸੇ ਨੂੰ ਜ਼ਿਆਦਾ, ਕਿਸੇ ਨੂੰ ਵੱਧ, ਕਿਸੇ ਨੂੰ ਹੋਰ ਵੱਧ। ਪਰ ਮੈਨੂੰ ਇਹ ਲੱਗਦਾ ਕਿ ਜਿਹੜੀ ਔਰਤ ਉਹਨੂੰ ਵਿਆਹੀ ਹੁੰਦੀ ਆ, ਦੁਨੀਆ ਦਾ ਸਭ ਤੋਂ ਵੱਡਾ ਭਾਰ ਆ, ਸਭ ਤੋਂ ਵੱਡਾ ਬੋਝ ਆ ਜਿਹੜਾ ਉਸ ਔਰਤ ਨੂੰ ਝੱਲਣਾ ਪੈਂਦਾ। ਕਿਉਂਕਿ ਕਈ ਦਫਾ ਦੇਖਦੇ ਹਾਂ ਆਪਾਂ, ਕਈ ਵਾਰ ਦੇਖਦੇ ਹਾਂ ਕਿ ਇਨਸਾਨ ਦੁਨੀਆ ਤੋਂ ਤੁਰਿਆ ਤੁਰ ਗਿਆ, ਕੋਈ ਉਹਦੇ ਲਵੇ ਮੰਨ ਲਓ ਕਿ ਦੋ ਚਾਰ ਸਾਲ ਵਿਆਹ ਨੂੰ ਹੋਏ ਸੀਗੇ, ਕੋਈ ਬੱਚਾ ਨਹੀਂ ਹੈਗਾ ਉਹਦੇ ਲਵੇ, ਜਾਂ ਕਈਆਂ ਲਵੇ ਬੱਚੇ ਵੀ ਹੁੰਦੇ ਨੇ, ਤਾਂ ਪਿੱਛੋਂ ਉਸ ਇਕੱਲੀ ਔਰਤ ਨੂੰ ਜਾਂ ਉਹ ਮੰਨ ਲਾ ਕਿ ਜਿਹੜੇ ਪਰਿਵਾਰ 'ਚ ਰਹਿੰਦੀ ਆ ਉਹਦੀ ਉੱਥੇ ਨਹੀਂ ਬਣਦੀ ਜਾਂ ਨਹੀਂ ਨਿਭਦੀ, ਤਾਂ ਬਹੁਤ ਵੱਡਾ ਵਜ਼ਨ ਆ, ਬਹੁਤ ਵੱਡਾ ਭਾਰ ਆ ਜਿਹੜਾ ਉਸ ਨੂੰ ਝੱਲਣਾ ਪੈਂਦਾ ਉਸ ਔਰਤ ਨੂੰ। ਬਾਕੀਆਂ ਨੂੰ ਵੀ ਆ, ਪਰ ਉਸ ਲਈ ਬਹੁਤ ਵੱਡੀ ਆ ਗੱਲ। ਉਹ ਦੋ ਚਾਰ ਸਾਲ ਵੱਸ ਕੇ ਜਾਂਦੀ ਆ ਤੁਹਾਡੇ, ਹੈ ਨਾ, ਤੇ ਫਿਰ ਉਹਨੇ ਨਵੇਂ ਥਾਂ ਜਾ ਕੇ ਕਿੱਦਾਂ ਮੰਨ ਲਓ ਕਿ ਉਹਦੀ ਜ਼ਿੰਦਗੀ ਦੀ ਸ਼ੁਰੂਆਤ ਦੁਬਾਰਾ ਕਿਵੇਂ ਹੋਊਗੀ, ਇਹ ਬਹੁਤ ਵੱਡਾ ਵਜ਼ਨ ਆ। ਜਿਨ੍ਹਾਂ ਲਵੇ ਨਹੀਂ ਬੱਚੇ ਹੁੰਦੇ, ਉੱਥੇ ਉਹ ਪਰਿਵਾਰ ਪਿਛਲਾ ਉਹਨੂੰ ਭੁੱਲ ਜਾਂਦਾ ਕਿ ਹਾਂ, ਸਾਡਾ ਤਾਂ ਤੁਰ ਗਿਆ, ਹੁਣ ਇਹ ਸਾਡੀ ਇਹ ਵੀ ਨਹੀਂ ਕੁਛ ਲੱਗਦੀ। ਕਈ ਥਾਂ 'ਤੇ ਲੋਕ ਸਿਆਣੇ ਵੀ ਹੁੰਦੇ ਨੇ, ਉਹ ਆਪਣੀਆਂ ਧੀਆਂ ਬਣਾ ਕੇ ਉਹਨਾਂ ਦਾ ਵਿਆਹ ਕਰ ਦਿੰਦੇ ਨੇ ਜਾਂ ਕਿਸੇ ਹੋਰ ਨਵੀਂ ਜਗ੍ਹਾ 'ਤੇ ਤੋਰ ਦਿੰਦੇ ਨੇ ਵੀ ਚੱਲ ਇਹਨੂੰ ਅਸੀਂ ਆਪਣੇ ਹੱਥੀਂ ਤੋਰਾਂਗੇ, ਸਾਡੀ ਰਿਸ਼ਤੇਦਾਰੀ 'ਚ ਜਾਂ ਸਾਡੇ ਸ਼ਰੀਕੇ 'ਚ ਜਾਂ ਕਿਤੇ ਵੀ ਲਾ ਲਓ। ਉਹ ਸਿਆਣਪ ਆ, ਉਹ ਉਸਦੇ ਦਰਦ ਨੂੰ ਸਮਝਦੇ ਨੇ। ਸਾਰੇ ਤਾਂ ਨਹੀਂ ਇੱਕੋ ਜਿਹੇ ਹੁੰਦੇ, ਪਰ ਫੇਰ ਵੀ ਗੱਲ ਆ ਇੱਕ ਕਿ ਬਹੁਤ ਜ਼ਿਆਦਾ ਗਿਣਤੀ ਦੇ ਲੋਕ ਇੱਦਾਂ ਦੇ ਵੀ ਨੇ ਜਿਹੜੇ ਉਹਦੇ ਦਰਦ ਨੂੰ ਨਹੀਂ ਸਮਝਦੇ। ਉਹ ਸੋਚਦੇ ਨੇ ਇਹ ਸਾਡੀ ਲੱਗਦੀ ਉਹ ਕੁਛ ਨਹੀਂ, ਹੁਣ ਸਾਡਾ ਸੀਗਾ ਜਿਹੜਾ ਉਹ ਤੁਰ ਗਿਆ, ਹੁਣ ਅਸੀਂ ਇਹ ਤੋਂ ਕੀ ਕਰਾਉਣਾ, ਉਹ ਬੋਝ ਬਣ ਜਾਂਦੀ ਆ। ਪਰ ਇਹ ਗਲਤ ਆ, ਉਹਦਾ ਬਣਦਾ ਹੱਕ ਉਹਨੂੰ ਮਿਲਣਾ ਚਾਹੀਦਾ, ਹਮੇਸ਼ਾ ਹੀ ਇੱਦਾਂ ਹੋਣਾ ਚਾਹੀਦਾ, ਕਿਸੇ ਨਾਲ ਵੀ ਧੱਕਾ ਨਹੀਂ ਹੋਣਾ ਚਾਹੀਦਾ। ਇਹ ਗੱਲ ਮੰਨ ਲਾ ਕਿ ਨਜਾਇਜ਼ ਲੱਗੀ, ਮੈਂ ਦੇਖੀ ਆ ਇੱਕ ਦੋ ਥਾਵਾਂ 'ਤੇ, ਮੇਰੇ ਮਨ 'ਚ ਵਿਚਾਰ ਸੀਗਾ, ਮੈਂ ਕਿਹਾ ਸਾਂਝੀ ਕਰਦੇ ਹਾਂ ਚਲੋ ਹੈ ਨਾ, ਵੀ ਇਹ ਗੱਲ ਸਹੀ ਆ ਜਾਂ ਗਲਤ ਆ। ਬਾਕੀ ਤੁਸੀਂ ਆਪਣੇ ਟਿੱਪਣੀ ਕਰਿਓ, ਇਹ 'ਤੇ ਮੈਸੇਜ ਕਰਿਓ, ਕਮੈਂਟ ਕਰਿਓ ਕਿ ਕੋਈ ਤੁਹਾਡੇ ਵੱਸ ਕੇ ਗਿਆ ਯਾਰ, ਤੁਸੀਂ ਉਹਨੂੰ ਮੰਨ ਲਾ ਵਜਨ ਸਮਝਣ ਲੱਗ ਜਾਂਦੇ ਹੋ। ਤੁਸੀਂ ਜੇ ਫਰਜ਼ ਕਰੋ ਇੱਕ ਭਰ ਜਵਾਨੀ ਦੇ ਵਿੱਚ ਮੰਨ ਲਓ ਕਿ ਉਹਦੇ 'ਤੇ ਵਕਤ ਪੈ ਗਿਆ, ਉੱਤੋਂ ਆਪਾਂ ਉਹਨੂੰ ਇਹ ਬੋਝ ਸਮਝਣ ਲੱਗ ਗਏ ਕਿ ਇਹ ਤਾਂ ਹੁਣ ਸਾਡੀ ਲੱਗਦੀ ਉਹ ਕੁਛ ਨਹੀਂ, ਫਿਰ ਉਹ ਮੰਨ ਲਾ ਮੈਨੂੰ ਬਹੁਤੀ ਸਿਆਣਪ ਵਾਲੀ ਗੱਲ ਲੱਗਦੀ ਨਹੀਂ ਹੈਗੀ ਕਿ ਹੁੰਦੀ ਆ। ਹਾਂ, ਬਥੇਰੇ ਪਰਿਵਾਰ ਇਹੋ ਜਿਹੇ ਨੇ, ਉਹ ਕਹਿੰਦੇ ਨੇ ਭਾਈ ਅਸੀਂ ਬੈਠ ਨਾ ਆਪਣੀਆਂ ਧੀਆਂ ਵਾਂਗ ਰੱਖਾਂਗੇ ਜੇ ਉਹਦੇ ਲਵੇ ਕੋਈ ਧੀ ਪੁੱਤ ਆ, ਜਾਂ ਜਿਹਦੇ ਲਵੇ ਨਹੀਂ ਕੋਈ ਬੱਚਾ, ਉਹ ਕਹਿੰਦੇ ਨੇ ਭਾਈ ਅਸੀਂ ਤੈਨੂੰ ਆਪਣੀ ਧੀ ਬਣਾ ਕੇ ਤੋਰ ਦਿੰਦੇ ਹਾਂ ਕਿਤੇ। ਕਰਦੇ ਨੇ ਬਹੁਤ ਪਰਿਵਾਰ ਸਮਝ ਵਾਲੀਆਂ ਗੱਲਾਂ। ਜਾਂ ਕਿਸੇ ਲਵੇ ਬੱਚਾ ਵੀ ਆ, ਉਹ ਕਹਿੰਦਾ ਸਾਨੂੰ ਸਾਡਾ ਬੱਚਾ ਦੇ ਜਾ ਭਾਈ, ਵੀ ਸਾਰੀ ਉਮਰ ਕੱਟਣੀ ਬਹੁਤ ਔਖੀ ਆ ਹੈ ਨਾ ਜਵਾਨੀ 'ਚ, ਵੀ ਅਸੀਂ ਤੇਰਾ ਕਿਤੇ ਉਹਦੀ ਰਾਏ ਮੁਤਾਬਕ ਹੁੰਦਾ ਜਦੋਂ ਗੱਲ ਵੀ ਹਾਂ ਵੀ ਕਿਵੇਂ ਕਰਨਾ ਭਾਈ ਧੀਏ, ਜਾਂ ਹੈ ਨਾ ਰਿਸ਼ਤੇਦਾਰ ਕਹਿੰਦੇ ਨੇ ਜਾਂ ਉਹਦੇ ਘਰ ਦੇ ਕਹਿੰਦੇ ਨੇ, ਉਹ ਤਾਂ ਮੰਨ ਲਓ ਚੰਗੀ ਗੱਲ ਆ। ਜੇ ਉਹਦੀ ਸਲਾਹ ਨਾਲ ਕੋਈ ਉਹਨੂੰ ਮੰਨ ਲਾ ਕੀ ਕਹਿੰਦਾ ਵੀ ਚਲੋ ਇੱਥੇ ਰਹਿਣਾ ਤਾਂ ਇੱਥੇ ਰਹਿ, ਇਹ ਵੀ ਤੇਰਾ ਹੀ ਘਰ ਆ, ਜਾਣਾ ਤਾਂ ਭਾਈ ਤਾਂ ਵੀ ਤੇਰੀ ਖੁਸ਼ੀ ਆ, ਤੈਨੂੰ ਕਿਸੇ ਨਵੇਂ ਥਾਂ ਤੋਰ ਦਿੰਦੇ ਆ, ਬੱਚਾ ਰੱਖਣਾ ਬੱਚਾ ਲੈਣਾ ਕਿਸੇ ਦਾ, ਉਹ ਤਾਂ ਹੈਗੀ ਆ ਗੱਲ ਸਿਆਣਪ ਦੀ। ਪਰ ਜਿੱਥੇ ਸਿਆਣੇ ਹੀ ਮੂਰਖ ਬਣ ਜਾਂਦੇ ਨੇ, ਉਹ ਕਹਿੰਦੇ ਨੇ ਇਹ ਤਾਂ ਸਾਡੇ 'ਤੇ ਵਜਨ ਆ, ਹੁਣ ਬੋਝ ਆ, ਉਹਨੂੰ ਕੀ ਕਹਾਂਗੇ ਆਪਾਂ।
ਇਹ ਗੱਲ ਕਿਸੇ ਨੂੰ ਕੌੜੀ ਲੱਗਦੀ ਆ ਹਨਾ, ਕਿਸੇ ਨੂੰ ਦੁੱਖ ਲੱਗਦਾ ਸੁਣ ਕੇ, ਤਾਂ ਉਹਦੀ ਆਪਣੀ ਮਰਜ਼ੀ ਆ। ਆਪਣੇ ਦਿਲ ਦੇ ਵਿੱਚ ਆਇਆ, ਆਪਾਂ ਮੰਨ ਲਾ ਸ਼ੇਅਰ ਕਰਨਾ ਚਾਹਿਆ ਕਿ ਐਵੇਂ ਨਾ ਕਰਿਆ ਕਰੋ ਯਾਰ, ਠੀਕ ਆ। ਬਾਕੀ ਬਖਸ਼ਿਆ ਤਾਂ ਇੱਥੇ ਕਿਸੇ ਨੂੰ ਨਹੀਂ ਕਿਸੇ ਨੇ। ਜੇ ਕੋਈ ਆਪਾਂ ਨੂੰ ਦੋ ਚਾਰ ਗਾਲਾਂ ਕੱਢ ਲੂ, ਫਰਕ ਤਾਂ ਵੀ ਕੋਈ ਨਹੀਂ ਪੈਂਦਾ। ਜ਼ਿੰਦਗੀ ਆ, ਨਜ਼ਾਰੇ ਲਓ। ਬਾਕੀ ਐਵੇਂ ਹੋਣਾ ਨਹੀਂ ਚਾਹੀਦਾ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਵੀ ਕਰਨ। ਧੰਨਵਾਦ ਜੀ।